ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡੇ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ, ਮੇਰੇ ਤੋਂ ਸਵਾਲ ਪੁੱਛ ਰਹੇ ਸੀ ਕਿਸਾਨ ਵੀਰ ਵੀ ਕਈ ਜਿਹੜੇ ਕਿਸਾਨ ਨੇ ਉਹ ਜਿਹੜੀ ਕਣਕ ਦੀਆਂ ਬਹੁਤੀਆਂ ਕਿਸਮਾਂ ਰਲਾ ਕੇ ਬੀਜਦੇ ਨੇ, ਇੱਕ ਤੋਂ ਦੋ ਜ਼ਿਆਦਾ ਕਿਸਮਾਂ ਰਲਾ ਕੇ ਬੀਜਦੇ ਨੇ, ਕੋਈ ਦੋ ਰਲਾਉਂਦਾ, ਕੋਈ ਤਿੰਨ ਵੀ ਰਲਾ ਲੈਂਦਾ। ਸੋ ਅੱਜ ਆਪਾਂ ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ ਵੀ ਕੀ ਇਹ ਰਲਾਉਣੀਆਂ ਸਹੀ ਹੁੰਦੀਆਂ ਨੇ, ਕਿ ਇਸ ਦੇ ਨਾਲ ਝਾੜ ਦੇ ਵਿੱਚ ਫਰਕ ਪੈਂਦਾ ਹੈ ਜਾਂ ਨਹੀਂ ਪੈਂਦਾ। ਸੋ ਤੁਹਾਨੂੰ ਪੂਰੀ ਡਿਟੇਲ ਦਵਾਂਗੇ, ਵੀਡੀਓ ਨਾਲ ਜੁੜੇ ਰਿਹਾ ਜੀ, ਐਂਡ ਤੱਕ ਬਣੇ ਰਿਹਾ ਜੀ। ਤੇ ਅਖੀਰ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿਹੜੀਆਂ ਕਿਹੜੀਆਂ ਕਿਸਮਾਂ ਆਪਸ ਦੇ ਵਿੱਚ ਮਿਲਾ ਸਕਦੇ ਹੋ ਜਿਨ੍ਹਾਂ ਨਾਲ ਵਧੀਆ ਤਾਲਮੇਲ ਬਣਦਾ ਹੈ ਤੇ ਤੁਸੀਂ ਵਧੀਆ ਝਾੜ ਲੈ ਸਕਦੇ ਹੋ। ਸੋ ਜੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਸਭ ਨਾਲੋਂ ਪਹਿਲਾਂ ਤਾਂ ਇੱਕ ਚੀਜ਼ ਦਾ ਧਿਆਨ ਰੱਖਣਾ ਜੀ, ਆਪਾਂ ਕਿਸੇ ਵੀ ਕਿਸਮ ਨੂੰ ਜੀ ਆਪਾਂ ਰਲਾਉਣਾ ਹੈ, ਤੁਹਾਨੂੰ ਮੈਂ ਸਪੈਸ਼ਲ ਵੀਡੀਓ ਪਾ ਕੇ ਦੱਸਿਆ ਹੋਇਆ ਵੀ ਆਪਾਂ ਹਮੇਸ਼ਾ ਹੀ ਕਣਕ ਦਾ ਬੀਜ ਸੋਧ ਕੇ ਬੀਜਣਾ। ਜਦੋਂ ਹੀ ਆਪਣੇ ਕਣਕ ਦਾ ਬੀਜ ਸਹੀ ਸਹੀ ਢੰਗ ਨਾਲ ਸੋਧਿਆ ਹੋਵੇਗਾ ਤਾਂ ਹੀ ਆਪਾਂ ਬਿਜਾਈ ਕਰਨੀ ਹੈ। ਭਲਾਂ ਦੀ ਤੁਸੀਂ ਬਾਜ਼ਾਰ ਚੋਂ ਲੈ ਕੇ ਆਓ ਤੇ ਭਲਾਂ ਦੀ ਤੁਸੀਂ ਘਰ ਦੇ ਵਿੱਚ ਜਿਹੜਾ ਬੀਜ ਰੱਖਦੇ ਹੋ ਉਹ ਪਾ ਰਹੇ ਹੋ, ਹਮੇਸ਼ਾ ਹੀ ਸੋਧ ਕੇ ਬੀਜਣਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਕਣਕ ਦੀਆਂ ਵਰਾਇਟੀਆਂ ਮਿਕਸ ਕਰਨ ਦੇ ਨਾਲ ਕੀ ਝਾੜ 'ਤੇ ਫਰਕ ਪੈਂਦਾ ਹੈ। ਸੋ ਕਿਸਾਨ ਭਰਾਵੋ, ਜੇ ਦੋ ਵਰਾਇਟੀ ਤੁਸੀਂ ਮਿਕਸ ਕਰਦੇ ਹੋ, ਸੋ ਦੋਨਾਂ ਦਾ ਜਿਹੜਾ ਹੁੰਦਾ ਏ ਪੱਕਣ ਦਾ ਸਮਾਂ ਉਹ ਤਾਂ ਸੇਮ ਹੀ ਲਗਭਗ ਹੁੰਦਾ। ਤੁਸੀਂ ਕੋਈ ਵੀ ਵਰਾਇਟੀ ਬੀਜ ਲਓ, ਉਹਨੇ ਪੱਕਣਾ ਜਾ ਕੇ ਅਪ੍ਰੈਲ 'ਚ ਹੀ ਆ। ਭਾਵੇਂ ਦੀ ਤੁਸੀਂ ਅਠਾਈ ਇਕਵੰਜਾ ਬੀਜੋ ਜਾਂ ਜਿਹੜੀ ਕੋਈ ਹੋਰ ਬੀਜੋ, ਘੱਟ ਸਮੇਂ ਵਾਲੀ ਬੀਜੋ, ਪੱਕਣਾ ਉਹਨੇ ਜਾ ਕੇ ਅਪ੍ਰੈਲ 'ਚ ਹੀ ਆ। ਸੋ ਬੂਟੇ ਦੀ ਗਰੋਥ 'ਤੇ ਨਿਰਭਰ ਜ਼ਰੂਰ ਕਰਦਾ ਹੀ ਹੈ ਵੀ ਜਿਹੜੀ ਪਹਿਲਾਂ ਵਰਾਇਟੀ ਬੀਜੀ ਗਈ ਉਹਦੀ ਗਰੋਥ ਜ਼ਿਆਦਾ ਹੋਊਗੀ, ਜਿਹੜੀ ਪਛੇਤੀ ਵਰਾਇਟੀ ਬੀਜੀ ਗਈ ਹੈ ਉਹਦੀ ਗਰੋਥ ਥੋੜ੍ਹੀ ਜਿਹੀ ਘੱਟ ਹੋਊਗੀ, ਪਰ ਉਹਨੇ ਪੱਕਣਾ ਜਾ ਕੇ ਅਪ੍ਰੈਲ 'ਚ ਹੀ ਆ। ਸੋ ਜੇ ਆਪਾਂ ਦੋ ਵਰਾਇਟੀਆਂ ਮਿਕਸ ਕਰ ਦਿੰਦੇ ਹਾਂ ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਹੁੰਦਾ ਹੈ ਵੀ ਇੱਕ ਤਾਂ ਕੱਦ ਦੇ ਵਿੱਚ ਫਰਕ ਪੈ ਗਿਆ, ਮੰਨ ਲਓ ਇੱਕ ਦਾ ਥੋੜ੍ਹਾ ਕੱਦ ਵੱਧ ਹੋ ਗਿਆ ਅਤੇ ਦੂਸਰੇ ਦਾ ਕੱਦ ਹੋ ਗਿਆ ਘੱਟ। ਸੋ ਜਿਹੜਾ ਹਵਾ ਦਾ ਸੰਤੁਲਨ ਹੈ ਉਹ ਵਧੀਆ ਬਣਿਆ ਰਹਿੰਦਾ, ਵਧੀਆ ਵਿੱਚ ਹਵਾ ਟੱਪਦੀ ਏ। ਤਾਂ ਜੋ ਮੰਨ ਲਓ ਜੇ ਬਾਹਲੀ ਜ਼ਿਆਦਾ ਸੰਘਣੀ ਹੋਊਗੀ ਤਾਂ ਉੱਥੇ ਆਪਾਂ ਨੂੰ ਪਤਾ ਵੀ ਹਵਾ ਚੰਗੀ ਤਰ੍ਹਾਂ ਕ੍ਰੋਸ ਨਹੀਂ ਹੁੰਦੀਗੀ। ਸੋ ਜੇ ਇੱਕ ਵਰਾਇਟੀ ਉੱਚੀ ਹੋ ਗਈ, ਇੱਕ ਨੀਵੀਂ ਹੋ ਗਈ, ਤਾਂ ਵਧੀਆ ਹਵਾ ਦਾ ਤਾਲਮੇਲ ਵਰਾਇਟੀ ਦੇ ਨਾਲ ਬਣ ਜਾਂਦਾ ਹੈ ਅਤੇ ਬੂਟੇ ਆਪਣੇ ਵਧੀਆ ਰਹਿੰਦੇ ਨੇ। ਅਤੇ ਦੂਜਾ ਹੈਗਾ ਇਹ ਵੀ ਜਿਹੜੇ ਉੱਚੀਆਂ ਵਰਾਇਟੀਆਂ ਹੁੰਦੀਆਂ ਨੇ, ਜਿਹੜਾ ਮੰਨ ਲਓ ਛਿੱਟਾ ਉੱਚਾ ਹੋ ਗਿਆ ਅਤੇ ਉਹ ਥੋੜ੍ਹਾ ਜਿਹਾ ਨੀਵੀਂ ਵਾਲੇ ਬੂਟੇ ਨੂੰ ਛਾਂ ਕਰਦਾ, ਜਿਸ ਨਾਲ ਥੋੜ੍ਹਾ ਜਿਹਾ ਹਲਕਾ ਜਿਹਾ ਟੈਂਪਰੇਚਰ ਦੇ ਵਿੱਚ ਵੀ ਫਰਕ ਦੇਖਣ ਨੂੰ ਮਿਲਦਾ ਹੈ। ਅਤੇ ਜੇ ਤੁਸੀਂ ਕੋਈ ਵੀ ਬੀਜ ਰਲਾਉਣਾ ਹੈ ਤਾਂ ਉਹਦੇ ਜਿਹੜਾ ਬੀਜ ਦੀ ਮਾਤਰਾ ਪਾਉਣੀ ਹੈ, ਸਾਨੂੰ ਹੁਣ ਤੁਹਾਨੂੰ ਉਹਦੇ ਬਾਰੇ ਦੱਸਦੇ ਹਾਂ। ਕਿਸਾਨ ਭਰਾਵੋ, ਜੇ ਤੁਸੀਂ ਪਾਉਣਾ ਹੈ ਕੋਈ ਵੀ ਲੰਬੇ ਕੱਦ ਵਾਲਾ, ਉਹ ਤੁਸੀਂ ਹਮੇਸ਼ਾ ਹੀ ਘੱਟ ਪਾਉਣਾ ਹੈ। ਸੋ ਤੁਹਾਨੂੰ ਦੱਸਦੇ ਆ ਵੀ ਕਿੰਨਾ ਕਿੰਨਾ ਬੀਜ ਆਪਾਂ ਦੱਸ ਸਕਦੇ ਹਾਂ, ਪਾ ਸਕਦੇ ਹਾਂ, ਤੁਹਾਨੂੰ ਮੈਂ ਦੱਸਦਾ, ਉਸ ਦੀ ਜਾਣਕਾਰੀ ਦਿੰਦਾ ਵਾਂ। ਸੋ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਲਈਏ ਤਾਂ ਮੈਂ ਇੱਕ ਉਦਾਹਰਨ ਵਜੋਂ ਕਹਿ ਰਿਹਾ, ਜੇ ਤੁਸੀਂ ਦੋ ਕਿੱਲਿਆਂ ਦਾ ਬੀਜ ਤਿਆਰ ਕਰਨਾ ਹੈ ਅਤੇ ਤੁਸੀਂ ਪੰਜਾਹ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ ਪਾਉਂਦੇ ਹੋ, ਤਾਂ ਫਿਰ ਤੁਹਾਨੂੰ ਮੈਂ ਦੋ ਕਿੱਲਿਆਂ ਦੇ ਹਿਸਾਬ ਨਾਲ ਦੱਸਦਾ ਵਾਂ ਵੀ ਤੁਸੀਂ ਪਝੱਤਰ ਕਿੱਲੋ ਤਾਂ ਬੀਜ ਪਾਓ ਜਿਹੜੀ ਛੋਟੇ ਕੱਦ ਵਾਲੀ ਹੁੰਦੀ ਹੈ ਉਹਦਾ ਬੀਜ ਪਾਓ, ਅਤੇ ਜਿਹੜੇ ਲੰਮੇ ਕੱਦ ਵਾਲੀ ਹੋਊਗੀ ਉਹਦਾ ਤੁਸੀਂ ਬੀਜ ਲਓ ਸਿਰਫ ਪੱਚੀ ਕਿੱਲੋ।
ਸੋ ਇਸ ਤਰ੍ਹਾਂ ਤੁਸੀਂ ਮਿਕਸ ਕਰਕੇ ਦੋ ਲੰਮੇ ਤੇ ਛੋਟੇ ਕੱਦ ਵਾਲੀਆਂ ਵਰਾਇਟੀਆਂ ਨੂੰ ਮਿਕਸ ਕਰਕੇ ਬੀਜ ਸਕਦੇ ਹੋ, ਜਿਸ ਨਾਲ ਤੁਹਾਡੇ ਝਾੜ ਦੇ ਵਿੱਚ ਵਧੀਆ ਦੇਖਣ ਨੂੰ ਮਿਲੇਗਾ। ਸੋ ਕਿਸਾਨ ਭਰਾਵੋ, ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਕਿਹੜੀਆਂ-ਕਿਹੜੀਆਂ ਵਰਾਇਟੀਆਂ ਆਪਸ 'ਚ ਮਿਕਸ ਕਰਨੀਆਂ ਚਾਹੀਦੀਆਂ ਨੇ, ਜਿਨ੍ਹਾਂ ਦੇ ਮੰਨ ਲਓ ਕਿਸਾਨਾਂ ਦੇ ਨਾਲ ਆਪਾਂ ਤਜਰਬੇ ਸਾਂਝੇ ਕੀਤੇ ਸੀਗੇ, ਆਪਾਂ ਉਹਨਾਂ ਤੋਂ ਜਾਣਕਾਰੀ ਲਈ ਏ। ਸੋ ਉਹ ਉਹਨਾਂ ਬਾਰੇ ਤੁਹਾਨੂੰ ਦੱਸਦੇ ਹਾਂ। ਸੋ ਤੁਹਾਨੂੰ ਮੈਂ ਦੱਸਾਂਗਾ ਵੀ ਇਹੋ ਜਿਹੀਆਂ ਕੁਛ ਲਗਭਗ ਸੱਤ ਅੱਠ ਵਰਾਇਟੀਆਂ ਜਿਹੜੀ ਤੁਸੀਂ ਆਪਸ ਦੇ ਵਿੱਚ ਮਿਕਸ ਕਰੋਗੇ ਤੇ ਪਿਛਲੇ ਸਾਲ ਉਹਨਾਂ ਦੇ ਵਧੀਆ ਬੰਪਰ ਝਾੜ ਰਹੇ ਨੇ। ਤੇ ਸਭ ਤੋਂ ਸਭ ਨਾਲ ਪਹਿਲੇ ਨੰਬਰ 'ਤੇ ਕਿਸਾਨ ਭਰਾਵੋ ਵਰਾਇਟੀ ਆਉਂਦੀ ਹੈ ਆਪਣੀ ਲੰਮੇ ਕੱਦ ਵਾਲੀ 'ਚ ਆਪਾਂ ਤੁਹਾਨੂੰ ਦੱਸਦਾ ਦੋ ਸੌ ਬਾਈ ਪਲੱਸ ਅੱਠ ਸੌ ਛੱਬੀ ਤੁਸੀਂ ਮਿਕਸ ਕਰਕੇ ਬੀਜੋ, ਤੁਹਾਡਾ ਬਹੁਤ ਵਧੀਆ ਝਾੜ ਰਹੇਗਾ। ਸੋ ਦੂਜੇ ਨੰਬਰ 'ਤੇ ਆਪਾਂ ਵਰਾਇਟੀ ਦੀ ਗੱਲ ਕਰੀਏ ਜੀ, ਉਨੱਤੀ ਸਤਾਹਠ ਪਲੱਸ ਗਿਆਰਾਂ ਸੌ ਪੰਜ ਤੁਸੀਂ ਆਪਸ ਦੇ ਵਿੱਚ ਮਿਕਸ ਕਰਕੇ ਬੀਜ ਸਕਦੇ ਹੋ, ਤੁਹਾਡਾ ਝਾੜ ਦੇ ਵਿੱਚ ਵਧੀਆ ਦੇਖਣ ਨੂੰ ਮਿਲੇਗਾ। ਸੋ ਕਿਸਾਨ ਭਰਾਵੋ, ਉਸ ਤੋਂ ਗੱਲ ਬਾਅਦ ਆਉਂਦੀ ਹੈ ਅਠਾਈ ਇਕਵੰਜਾ ਦੀ। ਅਠਾਈ ਇਕਵੰਜਾ ਪਲੱਸ ਤੀਹ ਛਿਆਸੀ ਤੁਸੀਂ ਮਿਕਸ ਕਰਕੇ ਬੀਜ ਸਕਦੇ ਹੋ। ਹਾਲਾਂਕਿ ਇੱਦਾਂ ਵੀ ਹੋ ਸਕਦਾ ਵੀ ਅੱਠ ਸੌ ਅਠਾਈ ਇਕਵੰਜਾ ਅੱਠ ਸੌ ਛੱਬੀ ਨਾਲ ਸਾਰਿਆਂ ਨਾਲ ਮਿਕਸ ਹੋ ਸਕਦੀ ਹੈ, ਪਰ ਆਪਾਂ ਸਿਰਫ ਉਹਨਾਂ ਦੀ ਜਾਣਕਾਰੀ ਦੇ ਰਹੇ ਹਾਂ ਵੀ ਜਿਨ੍ਹਾਂ ਦੇ ਪਿਛਲੇ ਸਾਲ ਕਿਸਾਨ ਭਰਾਵਾਂ ਨੇ ਇਹ ਬੀਜ ਮਿਕਸ ਕੀਤੇ ਸੀ ਅਤੇ ਝਾੜ ਦੇ ਵਿੱਚ ਉਹਨਾਂ ਨੂੰ ਚੰਗੀ ਆਮਦਨ ਦੇਖਣ ਨੂੰ ਮਿਲੀ ਸੀਗੀ। ਸੋ ਉਸ ਤੋਂ ਬਾਅਦ ਆਪਾਂ ਕਿਸਾਨ ਭਰਾਵੋ ਗੱਲ ਕਰਦੇ ਹਾਂ ਇੱਕ ਸੌ ਸਤਾਸੀ ਪਲੱਸ ਦੋ ਸੌ ਬਾਈ ਦੀ। ਸੋ ਇਹ ਵੀ ਹੈਗੀ ਹੈ ਬਹੁਤ ਚੰਗੇ, ਮੰਨ ਲਓ ਕਿਸਾਨ ਭਰਾਵਾਂ ਨੇ ਤਜਰਬੇ ਸਾਂਝੇ ਕੀਤੇ ਸੀ, ਬਹੁਤ ਚੰਗੇ ਝਾੜ ਦਿੱਤਾ ਸੀਗਾ। ਸੋ ਉਸ ਤੋਂ ਅਗਲੀ ਵਰਾਇਟੀ ਕਿਸਾਨ ਭਰਾਵਾਂ ਆਉਂਦੀ ਹੈ ਤਿੰਨ ਸੌ ਸਤਾਸੀ ਪਲੱਸ ਤੀਹ ਛਿਆਸੀ। ਸੋ ਉਸ ਤੋਂ ਅਗਲੀ ਵਰਾਇਟੀ ਦੀ ਆਪਾਂ ਗੱਲ ਕਰੀਏ ਇੱਕ ਸੌ ਸਤਾਸੀ ਪਲੱਸ ਤੀਹ ਸੱਤਰ। ਉਸ ਤੋਂ ਬਾਅਦ ਕਿਸਾਨ ਭਰਾਵੋ ਤੇਤੀ ਛਿਆਸੀ ਪਲੱਸ ਤੀਹ ਛਿਆਸੀ। ਤੇ ਭਰਾਵੋ ਉਸ ਤੋਂ ਬਾਅਦ ਜਿਹੜੀ ਵਰਾਇਟੀ ਹੈ ਉਹ ਹੈਗੀ ਇੱਕ ਸੌ ਸਤਾਸੀ ਤੇ ਪਲੱਸ ਦੋ ਸੌ ਬਾਈ। ਸੋ ਕਿਸਾਨ ਭਰਾਵੋ, ਜੇ ਇਹ ਸਾਰੀ ਵਰਾਇਟੀਆਂ ਤੁਸੀਂ ਆਪਣੇ ਮਤਲਬ ਖੇਤਾਂ ਦੇ ਵਿੱਚ ਮਿਕਸ ਕਰਕੇ ਬੀਜੋਗੇ ਤਾਂ ਤੁਹਾਡੇ ਹਮੇਸ਼ਾ ਹੀ ਝਾੜ ਵਧੀਆ ਦੇਖਣ ਨੂੰ ਮਿਲੇਗਾ। ਇੱਕ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਹੈ ਵੀ ਇਹਨਾਂ ਵਰਾਇਟੀਆਂ ਨੂੰ ਜੇ ਕਿਸੇ ਵੀ ਤੁਸੀਂ ਕਣਕ ਦੀ ਵਰਾਇਟੀ ਜੋ ਵੀ ਬੀਜ ਰਹੇ ਹੋ, ਉਹਨੂੰ ਹਮੇਸ਼ਾ ਹੀ ਗੇਤੀ ਨਾ ਬੀਜੋ। ਤੁਸੀਂ ਜੇ ਬਿਜਾਈ ਸ਼ੁਰੂ ਕਰਨੀ ਹੈ ਤਾਂ ਇੱਕ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ ਦਾ ਬੰਪਰ ਤੁਹਾਡੇ ਕੋਲ ਸਮਾਂ ਹੈ, ਪੂਰਾ ਵਧੀਆ ਸਮਾਂ ਹੈ। ਤੁਸੀਂ ਇਹਨਾਂ ਵੱਲੋਂ ਇਹਨਾਂ ਤਰੀਕੇ ਦੇ ਵਿੱਚ ਬੀਜੋ ਤਾਂ ਤੁਹਾਡਾ ਹਮੇਸ਼ਾ ਹੀ ਝਾੜ ਦੇ ਵਿੱਚ ਵਧੀਆ ਦੇਖਣ ਨੂੰ ਮਿਲੇਗਾ। ਸੋ ਕਿਸਾਨ ਭਰਾਵੋ, ਇਹ ਸੀ ਆਪਣੀ ਅੱਜ ਦੀ ਜਾਣਕਾਰੀ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।